ਗਤ ਸਿੰਘ ਚੌਂਕ ਵਿਖੇ ਆਪਨੇ ਕੇਂਦਰ ਸਰਕਾਰ ਦਾ ਪੁਤਲਾ ਸਾੜਿਆ ਪਿਛਲੇ ਦਿਨੀ ਐਨਟੀਈ ਵੱਲੋਂ ਕਰਵਾਏ ਗੇ ਐਨਈਟੀਟੀ ਅਤੇ ਐਨਈਟੀ ਦੀਆਂ ਦਾਖਲਾ ਪ੍ਰੀਖਿਆਵਾਂ ਵਾ ਵਿੱਚ ਵੱਡੇ ਪੱਧਰ ਤੇ ਹੋਏ ਕਪਲੇ ਦੀ ਨਿੰਦਾ ਕਰਦਿਆ ਆਮ ਆਦਮੀ ਪਾਰਟੀ ਯੂਥ ਵਿੰਗ ਦੇ ਜ਼ਿਲ੍ਹਾ ਮੀਤ ਪ੍ਰਧਾਨ ਵਿਕਾਸ ਮੋਮੀ ਨੇ ਕਿਹਾ ਕਿ ਇਨ੍ਹਾਂ ਕਪਲਿਆ ਕਾਰਨ ਨੈਟ ਦਾ ਪੇਪਰ ਰਾਤ ਕਰਵਾਵ ਵਿਦਿਆਰਥੀਆਂ ਦੇ ਭਵਿਕ ਨਾਲ ਖਿਲਵਾੜ ਹੈ ਉਨਾ ਕਿਹਾ ਕਿ ਇਸ ਕਪਲੇ ਵਿੱਚ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਮੋਮੀ ਨੇ ਕਿਹਾ ਕਿ ਨਿਰਦੇਸ਼ ਦੀ ਸਭ ਤੋਂ ਔਖੀ ਪ੍ਰੀਖਿਆ ਹੈ ਜਦੋਂ ਬੱਚਾ ਪਾਸ ਹੁੰਦਾ ਹੈ ਤਾਂ ਨਤੀਜੇ ਵਿੱਚ ਕਿਸੇ ਤਰ੍ਹਾਂ ਦੀ ਲਾਪਰਵਾਹੀ ਸਾਹਮਣੇ ਆਉਂਦੀ ਹੈ ਤਾਂ ਬੱਚਾ ਦਾ ਦਿਲ ਟੁੱਟ ਜਾਂਦਾ ਹੈ ਅਜਿਹੇ ਵਿੱਚ ਕੇਂਦਰ ਸਰਕਾਰ ਨੂੰ ਮੁਲਾਜ਼ਮਾ ਖਿਲਾਫ ਲੋੜਿੰਦੀ ਕਾਰਵਾਈ ਕਰਨੀ ਚਾਹੀਦੀ ਹੈ ਇਸ ਮੌਕੇ ਸੀਨੀਅਰ ਆਪ ਆਗੂ ਸੁਖਵੰਤ ਸਿੰਘ ਪੰਡਾ ਸੰਦੀਪ ਸਿੰਘ ਮੀਟੂ ਨਰਿੰਦਰ ਸਿੰਘ ਭੂ ਹਾਜ਼ਰ ਹੋਏ ਅਤੇ ਭਗਤ ਸਿੰਘ ਚੌਂਕ ਵਿਖੇ ਕੇਂਦਰ ਸਰਕਾਰ ਦਾ ਪੁਤਲਾ ਫੁਕਿਆ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ। ਹਲਕਾ ਮੈਂ ਬਾਅਦ ਵਿੱਚ ਤੁਸੀਂ ਯੂਥ ਨੂੰ ਲੈ ਕੇ ਧਰਨਾ ਲਗਨ ਕੀਤਾ ਵਾ ਜਿਹੜਾ ਪੁਤਲਾ ਫੁਕਿਆ ਵਾ ਇਸ ਸਾਡੇ ਅੱਜ ਜੋ ਅਸੀਂ ਕਪੂਰਥਲਾ ਮਾਦੀ ਪਾਰਟੀ ਦੀ ਯੂਥ ਦੀ ਟੀਮ ਹੈ ਇਹਦੇ ਵੱਲੋਂ ਜੋ ਅੱਜ ਪ੍ਰਦਰਸ਼ਨ ਕੀਤਾ ਗਿਆ ਹੈ ਕੇਂਦਰ ਦੀ ਮੋਦੀ ਸਰਕਾਰ ਔਰ ਐਨਡੀਆ ਸਰਕਾਰ ਦੇ ਖਿਲਾਫ ਉਹ ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਲਗਭਗ 25 ਲੱਖ ਵਿਦਿਆਰਥੀਆਂ ਨੇ ਜਿਹੜਾ NEET ਦਾ ਪੇਪਰ ਜਿਹੜਾ ਇਗਜ਼ਾਮ ਜਿਹੜਾ ਉਹ ਆਪਣਾ ਜਿਹੜਾ ਦਿੱਤਾ ਸੀਗਾ ਜਿਹਦੇ ਵਿੱਚ ਇੱਕ ਬਹੁਤ ਵੱਡੀ ਤਾਂਦਲੀ ਜਿਹੜੀ ਦੇਸ਼ ਦੇ ਵਿੱਚ ਦੇਖਣ ਨੂੰ ਮਿਲੀ ਆ ਔਰ ਇਹਦੇ ਵਿੱਚ ਤਾਂਦਲੀ ਤੋਂ ਬਾਅਦ ਜਿਹੜਾ ਬਹੁਤ ਸਾਰੇ ਜਿਹੜਾ ਨੌਜਵਾਨ ਸੀਗੇ ਉਹਨਾਂ ਨੇ ਸੁਸਾਈਡ ਵੀ ਕੀਤੀ ਔਰ ਬੜੇ ਤੇ ਮਾੜੇ ਨਤੀਜੇ ਜਿਹੜੇ ਦੇਸ਼ ਦੇ ਵਿੱਚ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਆ ਉਸ ਸੰਬੰਧ ਦੇ ਵਿੱਚ ਜਿਹੜਾ ਯੂਥ ਦੇ ਵਿੱਚ ਬੜਾ ਇੱਕ ਗਰੋਸ ਹੈਗਾ ਕੋ ਉਸ ਅਕਰੋਸ ਦੇ ਕਾਰਨ ਅਸੀਂ ਜਿਹੜਾ ਐਨਡੀਐ ਸਰਕਾਰ ਜਿਹੜਾ ਪਤਲਾ ਹੋਇਆ ਸੀ ਇਥੇ ਕਬੂਤਰੇ ਵਿੱਚ ਜਿਹੜਾ ਫੁਕਿਆ ਇਸ ਤਰ੍ਹਾਂ ਦੇਖਦੇ ਜਿੱਦਾਂ ਕਿ ਲੀਕ ਹੋਏ ਪੇਪਰ ਫਾਸ ਹੋਣਦੇ ਆ ਤੇ ਆਰਦੀ ਕਿ ਆਉਣ ਵਾਲੇ ਸਾਲ ਨੂੰ ਕੀ ਦੇਣ ਦੇਣਗੇ ਦੇਖੋ ਜੀ ਇਹ ਇਹਦੇ ਵਿੱਚ ਸਟੂਡੈਂਟਾਂ ਦੀ ਮੈਂ ਸਮਝਦਾ ਕੱਟ ਗਲਤੀਆਂ ਸਾਰਾ ਸਿਸਟਮ ਜਿਹੜਾ ਬਣਿਆ ਹੋਇਆ ਉਹਦੀ ਜ਼ਿਆਦਾ ਇਹਦੇ ਵਿੱਚ ਗਲਤੀ ਆ ਕੁਝ ਸਰਮਾਇਦਾਰ ਲੋਕਾਂ ਨੂੰ ਜਾਂ ਕੁਝ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦਾ ਕਰਕੇ ਜਿਹੜਾ ਗਰੀਬ ਤੇ ਜਿਹੜੇ ਮਾਰੇ ਤਬਕੇ ਦੇ ਬੱਚੇ ਹੁੰਦੇ ਆ ਉਹਨਾਂ ਦਾ ਭੁੱਖ ਜਿਹੜਾ ਉਹ ਦਾਅ ਤੇ ਲਾ ਦਿੰਦੇ ਆ ਜੀ ਕੁਝ ਫਰਸ਼ ਅਫਸਰ ਤੇ ਕੁਝ ਪ੍ਰਸ਼ਤ ਮੰਤਰੀ ਕੁਝ ਜਿਹੜਾ ਅਫਸਰशाही ਤੰਤਰ ਜਿਹੜਾ ਰੜਕੇ ਹੋ ਉਹਨਾਂ ਨੇ ਬਲੀ ਜਿਹੜਾ ਬੱਚਿਆਂ ਦੀ ਬਲੀ ਜਿਹੜਾ ਉਹ ਦੇ ਦਿੰਦੇ ਆ ਜੀ ਮੋਮੀ ਸਾਹਿਬ ਦਿੱਲੀ ਵਿੱਚ ਸ਼ਰਾਬ ਘਟਾਲੇ ਵਿੱਚ ਕੇਜਰੀਓ ਸਾਹਿਬ ਦੇ ਵਿੱਚ ਨੇ ਜਿਹੜੇ ਰਿਤ ਬਾਹਰ ਨਹੀਂ ਆ ਰਹੇ ਐਨਡੀਆ ਦੇ ਘਟਾ ਘਟਾਲਾ ਕੀ ਤੁਹਾਡਾ ਦੇਸ਼ਵਧਰ ਤੇ ਵਿਧਰ ਹੋਏਗਾ ਕਿਸ ਸੰਬੰਧ ਵਿੱਚ ਜਦੋਂ ਨੀਟ ਦਾ ਘਟਾਲਾ ਆਇਆ ਨੀਡ ਦੇ ਘਟਾਲੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਪ੍ਰਦਰਸ਼ਨ ਕੀਤਾ ਹੈ ਜੀ ਪਿਛਲੇ ਦਿਨੀ ਵੀ ਉਹ ਦਿੱਲੀ ਦੇ ਵਿੱਚ ਵੀ ਕੀਤਾ ਹੈ ਜੀ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਐਡਾ ਵੱਡਾ ਜਿਹੜਾ ਗੋਲਮਾਲ ਹੋਇਆ ਵਾ ਦੇਸ਼ ਅੰਦਰ ਜਿਹੜੇ ਹੁਣ ਸਾਡੇ ਭਵਿੱਖ ਦੇ ਬੱਚੇ ਆ ਉਹ ਕਿਸ ਤਰ੍ਹਾਂ ਦੇਖਣਗੇ ਆਪਣੀ ਭ ਭਰਾਈ ਨੂੰ ਦੇਖੋ ਜੀ ਇਹ ਬੜਾ ਇੱਕ ਮੰਦ ਮੈਂ ਸਮਝਦਾ ਵੀ ਇੱਕ ਬੜੀ ਸਾਡੀ ਨਾ ਕਹਿ ਸਕਦੇ ਆ ਵੀ ਬੜੀ ਸਾਡੀ ਇੱਕ ਜੀਐਕਸੀ ਜਿਹੜੀ ਆ ਇਹ ਸਿਸਟਮ ਦੇ ਤਰ੍ਹਾਂ ਪੜ ਚੁੱਕਾ ਆ ਵੀ ਅਜੇ ਤੱਕ ਵੀ ਦੇਖੋ ਇੰਨਾ ਕੁ ਸਮਨ ਦੇ ਬਾਵਜੂਦ ਵੀ ਜਿਹੜਾ ਅਜੇ ਤੱਕ ਵੀ ਨਾ ਤਾਂ ਜਿਹੜਾ ਸਿੱਖਿਆ ਮੰਤਰੀ ਐ ਤਰਮਿੰਦਰ ਪ੍ਰਧਾਨ ਉਹਨੂੰ ਉਹਦੇ ਉੱਤੇ ਤੋਂ ਪ੍ਰਕਾਸ਼ਤ ਕੀਤਾ ਗਿਆ ਐ ਨਾ ਉਹਦੇ ਉੱਤੇ ਕੋਈ ਐਕਸ਼ਨ ਲੱ타 ਗਿਆ ਔਰ ਨਾ ਹੀ ਜਿਹੜੇ ਕੋਈ ਇਹਦੇ ਵਿੱਚ ਜਿਹੜੇ ਅਫਸਰ ਜਾਂ ਕੋਈ ਆਪਾ ਕੈਰੀਅਰ ਵੀ ਟੀਚਰ ਜਿਹੜੇ ਇਨਵੋਲ ਹੋਇਆ ਯੂਨੀਵਰਸਿਟੀਆਂ ਇਨਵੋਲ ਹੋਇਆ ਉਹਨਾਂ ਤੋਂ ਅਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਔਰ ਇਹ ਮੈਂ ਸਮਝਦਾ ਕਿ ਸਰਕਾਰ ਦੀ ਸਭ ਤੋਂ ਵੱਡੀ ਨਿਲੈਕੀ ਆ ਜਿਹੜਾ ਤੁਸੀਂ ਆਹ ਮੁੱਦਲਾ ਉਠਾਇਆ ਕੀ ਕਾਰਨ ਕੀ ਸੀ ਦੇਖੋ ਜੀ ਪਿਛਲੇ ਦਿਨ ਨੀਰ ਦੇ ਐਗਜ਼ਾਮ ਦੇ ਵਿੱਚ ਬਹੁਤ ਰਗੜ ਧੜਾ ਹੋਇਆ ਉਹ ਬੱਚੇ ਬਤਾਰੇ ਜਿਨ੍ਹਾਂ ਨੇ ਸਾਲਾਂ ਵੱਡੀ ਆਪਣੀ ਮਿਹਨਤ ਕੀਤੀ ਔਰ ਪੈਸਾ ਵੀ ਇਨਾ ਖਰਚ ਹੋਇਆ ਤੇ ਉਹ ਪਿੱਛੇ ਰਹਿ ਗਏ ਔਰ ਦੂਸਰੇ ਬੱਚੇ ਜਿਨ੍ਹਾਂ ਨੇ ਆਪਣਾ ਪੇਪਰ ਜੰ ਲੀਕ ਹੋਇਆ ਤੇ ਉਹ ਅੱਗੇ ਆ ਗਏ ਬਿਲਕੁਲ ਬੇਸੂਦਨਾ ਬੇਇੱਜ਼ਤੀ ਹੋਈ ਆ ਇਹਦੇ ਸਬੰਧ ਵਿੱਚ ਸਾਰਾ ਜੂਠ ਜਿਹੜਾ ਇਹਨਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਵੀ ਆ ਔਰ ਮਰਜ਼ੇ ਕੋਈ ਉਹਨਾਂ ਬੱਚਿਆਂ ਨੂੰ ਫਾਰਮੇਣਾ ਚਾਹੀਦਾ ਆ ਕਿ ਸਾਡੇ ਦੇਖਦੇ ਹਾਂ ਕਿ ਜਿਹੜੇ ਵਿਦਿਆਰਥੀ ਇੰਨਾ ਜਣੇ ਕਰਦੇ ਉਸ ਤੋਂ ਬਾਅਦ ਕੁਝ ਜਿਹੜੇ ਗੈਰ ਪੜੇ ਤੋਂ ਜਿਹੜੇ ਪਾਸ ਹੋ ਜਾਂਦੇ ਆ ਉਹਨਾਂ ਦੇ ਵਿੱਚ ਕਿੱਦਾਂ ਦੇ ਕੋਟ ਪੂਰੇ ਸਮਾਜ ਦੇ ਨਾਰਖ ਖਲਬਾਰ ਆ ਤੇ ਜਿਹੜੇ ਬੱਚੇ ਜਿਹੜੇ ਪੜੇ ਹੋਏ ਆ ਉਹ ਅੱਗੇ ਨਹੀਂ ਆਉਣਗੇ ਜਿਹੜੇ ਬੱਚਿਆਂ ਨੇ ਮਤਲਬ ਪੜੇ ਨਹੀਂ ਉਹਨਾਂ ਨੇ ਕੀ ਡਾਕਟਰ ਬਣ ਕੇ ਕੀ ਕਰਨਗੇ ਜਾ ਕੇ ਮੁਕਤ ਹੋਏ ਉਹਦੇ ਤੇ ਜਾ ਕੇ ਕੀ ਕਰਨਗੇ ਜਦੋਂ ਉਹਨਾਂ ਨੇ ਉਹਨਾਂ ਨੂੰ ਪੜਾਈ ਦੇ ਦੇ ਔਰ ਨੌਕਰੀ ਦੇ ਦੇ ਇਹਦੇ ਵਿੱਚ ਪੰਜਾਬ ਦੇ ਨਾਲ ਦੇ ਪੂਰੇ ਸਮਾਜ ਦੇ ਨਾਲ ਜਿਹੜਾ ਹਲਵਾੜ ਹੋ ਰਿਹਾ ਵੱਡਾ ਸਾਹਬ ਦੇਸ਼ ਅੰਦਰ ਅੱਡਾ ਵਟਾ ਕੋਟਾਲਾ ਹੋ ਰਿਹਾ ਵਾ ਉਹ ਵੀ ਸਿੱਖਿਆ ਲੈ ਗਈ ਤੇ ਤੁਸੀਂ ਕੀ ਖੋਜਦੇ ਹੋ ਆਪਣਾ ਦੇਸ਼ ਕਿੱਧਰ ਜਾ ਰਿਹਾ ਆਪਰਾ ਦੇਸ਼ ਦੇ ਖੋਜ ਜਦੋਂ ਮਨੇ ਚਾਤਾ ਦੀ ਸਿੱਖਿਆ ਕਿੰਨੀ ਜ਼ੋਰ ਹੈ ਵੀ ਤੇ ਸਾਡਾ ਸਾਰਾ ਸਮਾਜ ਕੰਜ਼ੋਰ ਹੋ ਜਾਏਗਾ ਰੈਂਦਰ ਸੰਧਾ ਮਰ ਜੇ ਬੱਚੇ ਸਾਡੇ ਪਰ ਵੀ ਜਾਂਦੇ ਆ ਉਹ ਬਾਹਰ ਤੁਰੇ ਜਾ ਰਹੇ ਇਹ ਨਾਲ ਸਾਡਾ ਪੂਰੇ ਹਿੰਦੁਸਤਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਰਕਾਰ ਨੇ ਕਿਸ ਤਰ੍ਹਾਂ ਦਾ ਦੇਖੀ ਕੋਈ ਸਰਕਾਰ ਪੰਜਾਬ ਸਰਕਾਰ ਜੋ ਸਰਪਟ ਜਮਾਂ ਦੀ ਬਣੀ ਹੈ ਉਹਨਾਂ ਦਾ ਦੋ ਤਿੰਨ ਕੰਮ ਮੁੱਢਲੇ ਕੰਮ ਹੀ ਹੈ ਸਿੱਖਿਆ ਐਂਡ ਹੈਲਥ ਮਨੁੱਖੀ ਬਾਰੇ ਬਹੁਤ ਵਧੀਆ ਕੰਮ ਕਰ ਰਿਹਾ ਹੈ ਟਾਈਮ ਜੂਰ ਲੱਗਦਾ ਲੇਕਿਨ ਪੰਜਾਬ ਅੱਗੇ ਨੂੰ ਜਾ ਰਿਹਾ ਐਜੂਕੇਸ਼ਨ ਦੇ ਵਿੱਚ ਪਟਾਰ ਸਾਹਿਬ ਜੇਕਰ ਗੱਲ ਕਰੀਏ ਆਪਾਂ ਕਪੂਰਤ ਦੇ ਹਲਕੇ ਦੀ ਹਲਕੇ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਤੋਂ ਹਲਕੇ ਦੀ ਰਾਜਨੀਤੀ ਠੀਕ ਹੈ ਬਖਰਦਾ ਟਾਈਮ ਲੱਗੇਗਾ ਸਾਰਾ ਸਹੀ ਹੋਣ ਲਈ ਪਿਛਲੇ ਟਾਈਮ ਦੇ ਵਿੱਚ ਸਾਡੀ ਪਾਰਟੀ ਥੋੜਾ ਜਿਹਾ ਮੈਂ ਕਹਿੰਦਾ ਜਿਆਦਾ ਜਿਆਦਾ ਇਹਨੇ ਕੋਈ ਕੰਸੂਟਾ ਦੇਤੀ ਹੈ ਉਹ ਉੱਤੇ ਲੋਕੀ ਹੋਰ ਜ਼ਿਆਦਾ ਐਕਸੈਪਟ ਕਰਨੇ ਚਾਹ ਰਹੇ ਸੀ। ਜੁਲਾਈ 17 ਦੀ ਇਲੈਕਸ਼ਨ ਲੜੀ ਸੀ ਤੇ 20000 ਪਲੱਸ ਵੋਟ ਦਿੱਤੀ ਸੀ। ਤੇ ਅੱਜ 24 ਦੀ ਇਲੈਕਸ਼ਨ 'ਚ ਮੈਂ ਵੋਟ 10-12000 ਰਹੀ ਗਈ। ਕੀ ਦੇਖਦੇ ਹਾਂ ਕੀ ਫਰਕ ਪਿਆ ਹੈ? ਇੱਕ ਤਾਂ ਜਿਹੜੀ ਗੱਲ ਸੱਚ ਨੂੰ ਸੱਚ ਕਹਿਣਾ ਚਾਹੀਦਾ ਉਹ ਮੇਰਾ ਖਿਆਲ ਹੈ ਕਿ ਸਾਡੇ ਵਰਕਰਾਂ ਵਿੱਚ ਕੋਈ ਸਤਾਈਆ ਰਹੀ ਹੋਣੀ ਹੈ। ਤੇ ਉਹਨਾਂ ਵਿੱਚ ਵਰਕਰ ਕੇ ਲੀਡਰਾਂ 'ਚ ਹਾਂਜੀ ਵਰਕਰ ਕੇ ਲੀਡਰਾਂ 'ਚ ਆ ਲੀਡਰ ਪਹਿਲਾਂ ਹੁੰਦੇ ਨੇ ਵਰਕਰਾਂ ਦੇ ਵਿਚਾਰਿਆਂ ਨੇ ਨਾਲ ਚੱਲੇ ਲਾ ਵਿਦ੍ਰੋਨੋ ਤੇ ਸਹੀਤ ਲੀਡਰਾਂ ਦੇਣੀ ਹੈ ਜੇ ਸਾਡੇ ਸਹੀਤ ਲੀਡਰ ਚੰਗੇ ਨਹੀਂ ਹੋਣਗੇ। ਦੇ ਉਹਦਾ ਵਤਨ ਦੀ ਉਹ ਵੀ ਹਰ ਇੱਕ ਬੂਥ ਦੇ ਵਿੱਚ ਵਰਕਰ ਘੱਟ ਦਾ ਆਪ ਕੋ ਲੀਡਰ ਚਾਦਾ ਨਹੀਂ ਆ ਦੇਖੋ ਤੁਸੀਂ ਪ੍ਰੈਸ ਤੋਂ ਪਤਾ ਹੀ ਆ ਕਿ ਥੋੜਾ ਜਿਹਾ ਤੇਨਾ ਫੋਟੋ ਲਵਾਉਂਦਾ ਉਹ ਟ੍ਰੈਂਡ ਚੱਲਿਆ ਹੋਇਆ ਹੈ ਕੰਮ ਘੱਟ ਕਰਦੇ ਨੇ ਫੋਟੋ ਜਦਿਆਂ ਨੂੰ ਆਉਂਦੇ ਆ ਇਸ ਕਰਕੇ ਨੁਕਸਾਨ ਹੋਇਆ